ਹਾਂਜੀ ਦੋਸਤੋ, ਇਹ ਜੋ ਭਰਤੀ ਰਹਿਣ ਵਾਲੀ ਹੈ, ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਪਠਾਨਕੋਟ ਵੱਲੋਂ ਵੀਹ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਸ ਦੇ ਵਿੱਚ ਦਸ ਮੁੰਡੇ ਅਤੇ ਦਸ ਕੁੜੀਆਂ ਦੀ ਭਰਤੀ ਆ ਚੁੱਕੀ ਹੈ। ਇਹਦੇ ਲਈ ਜੋ ਆਫਲਾਈਨ ਤਰੀਕੇ ਨਾਲ ਅਸਾਮੀ ਮੰਗ ਕੀਤੀ ਜਾਂਦੀ ਹੈ। ਇਸ ਪੋਸਟ ਲਈ ਜੋ ਲਾਸਟ ਡੇਟ ਰਹਿਣ ਵਾਲੀ ਹੈ ਅਠਾਰਾਂ ਬਾਰਾਂ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਇਹਨਾਂ ਦਿੱਤੇ ਗਏ ਪਤੇ ਉੱਤੇ ਆਪਣੀਆਂ ਅਰਜ਼ੀਆਂ ਨੂੰ ਆਫਲਾਈਨ ਭੇਜਣਾ ਜੀ। ਇੱਕ ਸਹਾਇਕ ਦੇ ਵਜੋਂ ਭਰਤੀ ਆ ਚੁੱਕੀ ਹੈ, ਜਿਸ ਦੇ ਵਿੱਚ ਵੀਹ ਪੋਸਟਾਂ ਦੀ ਮੰਗ ਕੀਤੀ ਜਾਂਦੀ ਹੈ ਸਪੋਰਟ ਪਰਸਨ ਦੇ ਲਈ, ਜਿਸ ਵਿੱਚ ਮੁੰਡੇ ਤੇ ਕੁੜੀਆਂ ਦੋਨੇ ਇਹਨਾਂ ਪੋਸਟਾਂ ਨੂੰ ਭਰ ਸਕਦੇ ਹਨ। ਭਰਤੀ ਸੰਬੰਧੀ ਵਧੇਰੇ ਜਾਣਕਾਰੀ ਲਈ ਇਹਨਾਂ ਦਿੱਤੇ ਗਈ ਵੈਬਸਾਈਟ ਤੇ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ ਜੀ। ਭਰਤੀ ਨੋਟਿਸ ਸੰਬੰਧੀ ਕਿਸੇ ਸੋਧ ਨੂੰ ਉਪਰੋਕਤ ਵੈਬਸਾਈਟ ਤੇ ਹੀ ਪ੍ਰਕਾਸ਼ਿਤ ਕੀਤਾ ਜਾਵੇਗਾ। ਅੱਗੇ ਤੁਹਾਨੂੰ ਵੀਡੀਓ ਵਿੱਚ ਪੋਸਟਾਂ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਹਾਂਜੀ ਦੋਸਤੋ, ਨਿਯਮ ਅਤੇ ਸ਼ਰਤਾਂ ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ। ਇਸ ਭਰਤੀ ਲਈ ਏਜ ਦੀ ਗੱਲ ਕਰੀਏ ਤਾਂ ਕੈਂਡੀਡੇਟ ਇੱਕੀ ਸਾਲ ਤੋਂ ਲੈ ਕੇ ਪੈਂਹਠ ਸਾਲ ਦੀ ਏਜ ਤੱਕ ਹੋਣੇ ਚਾਹੀਦੇ ਹਨ। ਇੱਕੀ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਦੀ ਏਜ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ ਅਤੇ ਜੋ ਪੋਸਟਾਂ ਹਨ, ਬਿਲਕੁਲ ਆਫਲਾਈਨ ਅਪਲਾਈ ਹੋਣਗੀਆਂ। ਤੁਸੀਂ ਇਹਨਾਂ ਦਿੱਤੇ ਗਏ ਪਤੇ ਉੱਤੇ ਅਠਾਰਾਂ ਬਾਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਆਪਣੀ ਅਰਜ਼ੀ ਨੂੰ ਭੇਜਣਾ ਹੈ ਜੀ। ਐਡਰੈਸ ਤੁਸੀਂ ਨੋਟ ਕਰ ਲਓ ਜੀ: ਦਫ਼ਤਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਪਠਾਨਕੋਟ, ਕਮਰਾ ਨੰਬਰ ਦੋ ਸੌ ਇੱਕੀ, ਦੂਜੀ ਮੰਜ਼ਿਲ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਪਠਾਨਕੋਟ, ਪਿੰਨ ਕੋਡ ਹੈ ਜੀ ਇੱਕ ਪੰਤਾਲੀ ਜ਼ੀਰੋ ਜ਼ੀਰੋ ਇੱਕ। ਇਸ ਤੇ ਤੁਸੀਂ ਆਪਣੀਆਂ ਅਰਜ਼ੀਆਂ ਨੂੰ ਆਫਲਾਈਨ ਤਰੀਕੇ ਨਾਲ ਭੇਜਣਾ ਹੈ ਜੀ। ਬਾਕੀ ਨੋਟੀਫਿਕੇਸ਼ਨ ਹੈ ਜੀ, ਨੋਟੀਫਿਕੇਸ਼ਨ ਦਾ ਲਿੰਕ ਸਾਡੇ WhatsApp channel ਤੇ ਹੈ। ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਵੀ ਡਾਊਨਲੋਡ ਕਰ ਸਕਦੇ ਹੋ ਅਤੇ ਇਹਨਾਂ ਦਾ ਜੋ ਐਪਲੀਕੇਸ਼ਨ ਫਾਰਮ ਹੈ ਜੀ, ਤੁਹਾਨੂੰ ਅੱਗੇ ਦੱਸਦੇ ਹਾਂ, ਉਹ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ। ਜੋ WhatsApp channel ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ। ਤੁਸੀਂ ਨੋਟੀਫਿਕੇਸ਼ਨ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਇਹਨਾਂ ਪੋਸਟ ਨੂੰ ਅਪਲਾਈ ਕਰਨਾ। ਬਹੁਤ ਵਧੀਆ ਮੌਕਾ ਆ ਚੁੱਕਾ ਜੀ, ਜਿਹੜੇ ਮੁੰਡੇ ਅਤੇ ਕੁੜੀਆਂ ਇਹਨਾਂ ਪੋਸਟ ਨੂੰ ਅਪਲਾਈ ਕਰਨੀ ਚਾਹੁੰਦੇ ਹਨ। ਇਹਨਾਂ ਪੋਸਟਾਂ ਲਈ ਮੁੰਡੇ ਅਤੇ ਕੁੜੀਆਂ ਪੰਜਾਬ ਦੇ ਦੋਨੇ ਅਪਲਾਈ ਕਰ ਸਕਦੇ ਹਨ ਅਤੇ ਦਸ ਅਸਾਮੀਆਂ ਇਹਦੇ ਵਿੱਚ ਮੁੰਡਿਆਂ ਦੀਆਂ ਰਹਿਣ ਵਾਲੀਆਂ ਅਤੇ ਦਸ ਅਸਾਮੀਆਂ ਇਹਦੇ ਵਿੱਚ ਕੁੜੀਆਂ ਦੀਆਂ ਰਹਿਣ ਵਾਲੀਆਂ। ਇਹ ਵਿੱਚ ਕੋਈ ਵੀ ਪੇਪਰ ਨਹੀਂ ਹੋਏਗਾ, ਇਹ 'ਚ ਸਿੱਧੀ ਇੰਟਰਵਿਊ ਹੋਏਗੀ ਕੈਂਡੀਡੇਟ ਦੀ। ਹਾਂਜੀ, ਕੁਆਲੀਫਿਕੇਸ਼ਨ ਇਸ ਤਰੀਕੇ ਦੀ ਰਹਿਣ ਵਾਲੀ ਕੈਂਡੀਡੇਟ ਦੀ: ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਤੇ ਘੱਟ ਤੋਂ ਘੱਟ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ Child Education and Development Centre ਦੇ ਵਿੱਚ। ਇਹ ਐਪਲੀਕੇਸ਼ਨ ਫਾਰਮ ਰਹਿਣ ਵਾਲਾ ਜੀ। ਇਹਦੇ ਵਿੱਚ ਤੁਸੀਂ ਆਪਣੀ ਰੀਸੈਂਟ ਪਾਸਪੋਰਟ ਸਾਈਜ਼ ਫੋਟੋ ਲਗਾ ਦੇਣੀ ਹੈ। Name of the post applied for, ਜਿਹੜੀ ਪੋਸਟ ਤੁਸੀਂ ਭਰ ਰਹੇ ਹੋ ਉਹਦੇ ਨੇਮ ਲਿਖ ਦੇਣਾ ਹੈਗਾ ਕੈਪੀਟਲ ਅੱਖਰ ਦੇ ਵਿੱਚ, ਫਿਰ ਆਪਣਾ ਨੇਮ ਲਿਖ ਦੇਣਾ ਹੈਗਾ, date of birth, gender, married ਹੋ ਜਾਂ ਅਨਮੈਰਿਡ ਹੋ, ਫਾਦਰ ਨੇਮ, ਪੋਸਟਲ ਐਡਰੈਸ, ਤੁਹਾਡੇ ਜਿੱਥੇ ਚਿੱਠੀ ਪੱਤਰ ਆਉਂਦਾ ਹੈ ਉਸਦਾ ਐਡਰੈਸ, ਕੰਟੈਕਟ ਨੰਬਰ ਅਤੇ ਈਮੇਲ ਐਡਰੈਸ। ਉਸ ਤੋਂ ਬਾਅਦ ਆਪਣੇ ਇੱਥੇ ਪੂਰੀ ਐਜੂਕੇਸ਼ਨ ਕੁਆਲੀਫਿਕੇਸ਼ਨ ਤਰੀਕੇ ਨਾਲ ਭਰ ਦੇਣਾ ਜੀ। ਜੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਤਾਂ ਤੁਸੀਂ ਇੱਥੇ ਐਕਸਪੀਰੀਅੰਸ ਨੂੰ ਲਿਖ ਦੇਣਾ ਹੈਗਾ ਅਤੇ ਇਹਨਾਂ ਨੂੰ ਇਹਨਾਂ ਦਿੱਤੇ ਗਏ ਪਤੇ ਉੱਤੇ ਅਠਾਰਾਂ ਬਾਰਾਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਭੇਜਣਾ ਹੈ ਜੀ। ਜਿਸ ਤਰੀਕੇ ਨਾਲ ਆਪਣੇ ਡਾਕੂਮੈਂਟ ਲਗਾਏ ਹਨ, ਉਹਨਾਂ ਨੂੰ ਇੱਥੇ ਫਿਲ ਕਰ ਦੇਣਾ ਹੈਗਾ ਅਤੇ ਡਿਕਲੇਰੇਸ਼ਨ ਸਰਟੀਫਿਕੇਟ ਨੂੰ ਤੁਸੀਂ ਸਾਈਨ ਕਰਕੇ ਭੇਜਣਾ ਹੈਗਾ। ਇਹ ਵਾਲਾ ਪਾਰਟ ਨਹੀਂ ਭਰਨਾ ਤੁਸੀਂ।
ਬਹੁਤ ਵਧੀਆ ਮੌਕਾ ਆ ਚੁੱਕਿਆ ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।